ਮੂਲ ਮੂਲ ਮੰਤਰ ਦਾ ਪਾਠ ਇਕੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਇਕਾਲ ਮੂਰਤ ਅਜੂਨੀ ਸੈਭੰਗ ਗਪਸਾਤ ਜਪਾ ਆਦ ਸਚੁ ਦੁਗਾਦ ਸਚੁ ਹੈ ਪੀ ਸਚੁ ਨਾਨਕ ਹੋਸੀ ਭੀ ਸਚੁ ਫੋਟੇ ਸੋਚਣਾ ਹੋਵੀ ਤੇ ਸੋਚ ਲਖਵਾਰ ਚੁਪੇ-ਚੁਪੇਣਾ ਹੋਵੀ ਚਿਲਾਏ 라ਵਿੰਤਾਰ ਭੁਖਿਆ ਭੁਖ ਨਾ ਉਤਰੀ ਜਬਨ ਨਾ ਪੂਰੀਆ ਪਾਰ ਸੇ ਸੇ ਬਾਜ ਚਲਤੀ ਨਾ ਚੱਲੇ ਨਾਰ ਕਿਸ ਸੇ ਚਾਰਾ ਹੋਈਏ ਸਿਕੂਰੇ ਟੁੱਟੇ ਪਾਰ ਕਮ ਸਾਈ ਚੰਨਾ ਨਾਨਕ ਲਿਖਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਪਿਆਰਿਆਂ ਦੇ ਗਾਣ ਸੁਣੋ ਜੀ ਓਕੇ Bay Daya Sinji, Bay taram Sinji, Bay Hizmet Sinji, Bay Mokam Sinji, Bay Saif Sinji. Baba çar, di, ba Sinji, Baba Çarş Sinji, Baba Durar Sinji, Baba Fatih Sinji. Mata, Guderkoji, Pita Guru, Gobin Sinji. गुरु तेग बहादुर जी धन गुरु ग्रंथ साहिब जीओ ग्रंथ साहिब जीओ वाहे गुरु वाहे गुरु वाहे गुरु बोले सोने आज सात श्री वाहे गुरु जी का खालसा वाहे गुरु जी की फतेह